ਕਹਾਣੀ ਰਾਜਾ ਵਿਕਰਮਾਦਿੱਤਿਆ ਦੀ ਆ। ਜਦੋਂ ਉਹ ਗੁਰੂ ਦੀ ਆਗਿਆ ਲੈ ਕੇ ਜਾਣ ਲੱਗਦਾ ਆਪਦੀ ਸ਼ਸਤਰ ਸਿੱਖਿਆ ਪੂਰੀ ਕਰਕੇ, ਤਾਂ ਗੁਰੂ ਉਸ ਦੇ ਸਾਹਮਣੇ ਚਾਰ ਸਵਾਲਾਂ ਦਾ ਹੱਲ ਲੱਭਣ ਲਈ ਕਹਿੰਦਾ ਉਸ ਨੂੰ। ਚਾਰ ਸਵਾਲ ਕਿਹੜੇ ਹੁੰਦੇ ਆ? ਪਹਿਲਾ ਸਵਾਲ ਤਾਂ ਇਹ ਹੁੰਦਾ, ਕਹਿੰਦਾ ਵੀ ਦੱਖਣ ਦਿਸ਼ਾ ਵਿੱਚ ਨਾ ਇੱਕ ਕਹਿੰਦਾ ਨਰਮਦਾ ਨਦੀ ਦੇ ਕਿਨਾਰੇ ਇੱਕ ਦਰਖਤ ਆ, ਦਰਖਤ ਦੇ ਕਹਿੰਦਾ ਅੱਧੀ ਰਾਤ ਨੂੰ ਅੱਗ ਦੀਆਂ ਲਪਟਾਂ ਨਿਕਲਦੀਆਂ, ਵੀ ਉਹ ਪਤਾ ਕਰਨਾ ਵੀ ਉਹ ਅੱਗ ਦੀਆਂ ਲਪਟਾਂ ਦਰਖਤ 'ਚੋਂ ਕਿਉਂ ਨਿਕਲਦੀਆਂ। ਤੇ ਲੋਕਾਂ ਦਾ ਕਹਿਣਾ ਵੀ ਕਹਿੰਦੇ ਵੀ ਉੱਥੇ ਰਾਤ ਨੂੰ ਭੂਤ ਪ੍ਰੇਤਾਂ ਦਾ ਵਾਸ ਹੁੰਦਾ। ਤੇ ਦੂਜਾ ਸਵਾਲ ਇਹ ਸੀ, ਕਹਿੰਦਾ ਵੀ ਉੱਤਰ ਦਿਸ਼ਾ ਵਿੱਚ ਨਾ ਇੱਕ ਬਹੁਤ ਪੁਰਾਣਾ ਖੰਡਰ ਮਹਿਲ ਪਿਆ, ਤੇ ਮਹਿਲ ਵਿੱਚ ਅੱਧੀ ਰਾਤ ਨੂੰ ਨਾ ਬਹੁਤ ਮਤਲਬ ਭਿਆਨਕ ਜਿਹੀਆਂ ਆਵਾਜ਼ਾਂ ਨਿਕਲਦੀਆਂ ਅੱਧੀ ਰਾਤ ਨੂੰ, ਤੇ ਉਹ ਪਤਾ ਲਗਾਉਣਾ ਕਹਿੰਦਾ ਤੈਂ ਵੀ ਇਹ ਆਵਾਜ਼ਾਂ ਕਿਉਂ ਆਉਂਦੀਆਂ ਤੇ ਕਾਹਦੀਆਂ ਆਵਾਜ਼ਾਂ ਆਉਂਦੀਆਂ। ਕਹਿੰਦਾ ਠੀਕ ਹੈ ਜੀ। ਉਸ ਤੋਂ ਬਾਅਦ ਤੀਜਾ ਸਵਾਲ ਇਹ ਹੁੰਦਾ, ਕਹਿੰਦਾ ਵੀ ਹਿਮਾਲਿਆ ਪਰਬਤ 'ਚ ਨਾ ਇੱਕ ਝੀਲ ਆ, ਜਿਹੜੀ ਝੀਲ ਆ ਉਸ ਦਾ ਰੰਗ ਨਾ ਬਿਲਕੁਲ ਲਾਲ ਹੁੰਦਾ ਖੂਨ ਵਰਗਾ, ਉਸ ਨੂੰ ਰਕਤ ਝੀਲ ਵੀ ਕਹਿੰਦੇ ਆ ਲੋਕ। ਵੀ ਉਹ ਪਤਾ ਲਗਾਉਣਾ ਵੀ ਉਸਦਾ ਜਿਹੜਾ ਪਾਣੀ ਆ ਉਹ ਲਾਲ ਕਿਉਂ ਰਹਿੰਦਾ, ਸਦਾ ਲਾਲ ਕਿਉਂ ਰਹਿੰਦਾ। ਵੀ ਲੋਕ ਕਹਿੰਦੇ ਵੀ ਉੱਥੇ ਸ਼ਾਇਦ ਬਹੁਤ ਬੜਾ ਯੁੱਧ ਹੋਇਆ ਹੋਊਗਾ, ਵੀ ਲੋਕਾਂ ਦਾ ਕਾਫੀ ਖੂਨ ਖਰਾਬਾ ਹੋਇਆ ਹੋਊਗਾ, ਵੀ ਤਾਂ ਕਰਕੇ ਉਹ ਵੀ ਉੱਥੇ ਖੂਨ ਪਾਣੀ ਖੂਨ ਵਰਗਾ ਰਹਿੰਦਾ। ਕਹਿੰਦਾ ਠੀਕ ਹੈ ਜੀ, ਪਤਾ ਲਗਾ ਲਾਂਗੇ। ਇੱਕ ਕਹਿੰਦਾ ਚੌਥਾ ਸਵਾਲ ਇਹ ਆ ਵੀ ਪੱਛਮ ਦਿਸ਼ਾ ਵਿੱਚ ਇੱਕ ਨਾ ਜੰਗਲ ਆ, ਜੰਗਲ ਦੇ ਵਿੱਚ ਇੱਕ ਬੰਜਾਰਾ ਪਰਿਵਾਰ ਰਹਿੰਦਾ ਸੀ ਤੇ ਉਹ ਅਚਾਨਕ ਗਾਇਬ ਹੋ ਗਿਆ। ਗਾਇਬ ਹੋਣ ਤੋਂ ਬਾਅਦ ਹੁਣ ਉਸ ਜੰਗਲ ਵਿੱਚ ਨਾ ਬੱਚਿਆਂ ਦੀਆਂ ਤੇ ਔਰਤਾਂ ਦੀਆਂ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਕਹਿੰਦਾ ਰਾਤ ਨੂੰ, ਵੀ ਕਾਰਨ ਪਤਾ ਕਰਨਾ ਵੀ ਇਹ ਕਿਉਂ ਆਉਂਦੀਆਂ। ਤਾਂ ਗੁਰੂ ਦੀ ਆਗਿਆ ਮੰਨ ਕੇ ਜਦੋਂ ਚਲਿਆ ਜਾਂਦਾ, ਤਾਂ ਪਹਿਲੇ ਦੋ ਸਵਾਲਾਂ ਦਾ ਜਵਾਬ ਦੋਸਤੋ ਪਹਿਲੀ ਵੀਡੀਓ 'ਚ ਦਿੱਤਾ ਗਿਆ ਵੀ ਉਹ ਕਿਵੇਂ ਹੱਲ ਲੱਭਦਾ, ਤੇ ਹੁਣ ਤੀਜੇ ਸਵਾਲ ਦਾ ਜਿਹੜਾ ਹੱਲ ਇਸ ਵੀਡੀਓ 'ਚ ਦੱਸਾਂਗੇ ਆਪਾਂ। ਤਾਂ ਜਦੋਂ ਉਹ ਉਸ ਝੀਲ ਲਵੇ ਜਾਂਦਾ, ਜਿਹੜੀ ਕਿ ਜਿਹਨੂੰ ਰਕਤ ਝੀਲ ਕਹਿੰਦੇ ਆ, ਤਾਂ ਉਸ ਦਾ ਦੇਖਦਾ ਪਾਣੀ ਹੈ ਜਿਹੜਾ ਬਿਲਕੁਲ ਲਾਲ ਹੁੰਦਾ। ਤਾਂ ਉਹ ਪੂਰੀ ਤਰ੍ਹਾਂ ਆਲੇ ਦੁਆਲੇ ਘੁੰਮ ਫਿਰ ਕੇ ਦੇਖਦਾ ਤਾਂ ਉਸਨੂੰ ਕੁਛ ਨਜ਼ਰ ਨਹੀਂ ਆਉਂਦਾ, ਸਿਰਫ ਉਸਦੇ ਆਲੇ ਦੁਆਲੇ ਖੈਰ ਨਾਮ ਦੇ ਦਰਖਤ ਹੁੰਦੇ ਆ, ਵੀ ਸਾਰੇ ਦਰਖਤ ਹੀ ਦਰਖਤ ਹੁੰਦੇ ਆ ਉੱਥੇ। ਤਾਂ ਉਹ ਹੈਰਾਨ ਹੋਈ ਜਾਂਦਾ ਵੀ ਪਤਾ ਕਿਉਂ ਨਹੀਂ ਲੱਗ ਰਿਹਾ, ਵੀ ਕਾਰਨ ਕੀ ਹੈ, ਵੀ ਲਾਲ ਕਿਉਂ ਆ। ਫਿਰ ਘੁੰਮਦਾ ਘੁੰਮਦਾ ਉਹ ਉਸ ਦਿਸ਼ਾ 'ਚ ਚਲਾ ਜਾਂਦਾ ਜਿੱਥੋਂ ਪਾਣੀ ਵਿੱਚ ਗਿਰ ਰਿਹਾ ਹੁੰਦਾ ਝੀਲ ਦੇ। ਪਾਣੀ ਉੱਪਰੋਂ ਗਿਰ ਰਿਹਾ ਤਾਂ ਸਾਫ਼ ਆ, ਜਦੋਂ ਵਿੱਚ ਚਲਾ ਜਾਂਦਾ ਤਾਂ ਲਾਲ ਹੋ ਜਾਂਦਾ। ਰਾਜਾ ਫਿਰ ਦੇਖਦਾ ਵੀ ਸਮਝ ਨਹੀਂ ਆ ਰਹੀ ਵੀ ਕਹਾਣੀ ਕੀ ਹੈ, ਵੀ ਉੱਪਰੋਂ ਪਾਣੀ ਸਾਫ਼ ਗਿਰ ਰਿਹਾ, ਨੀਚੇ ਜਾ ਕੇ ਲਾਲ ਹੋ ਜਾਂਦਾ। ਤਾਂ ਕੀ ਕਰਦਾ ਉਹ, ਹੌਸਲਾ ਜਿਹਾ ਕਰਕੇ ਨਾ ਉਹ ਪਾਣੀ ਦੇ ਵਿੱਚ ਵੜ ਜਾਂਦਾ। ਜਦੋਂ ਪਾਣੀ ਦੇ ਵਿੱਚ ਵੜਦਾ ਤਾਂ ਦੇਖਦਾ ਉਸਦੇ ਪੈਰਾਂ ਨੂੰ ਨਾ ਕੁਛ ਲੱਕੜਾਂ ਜਿਹੀਆਂ, ਪੈਰਾਂ 'ਚ ਲੱਕੜਾਂ ਜਿਹੀਆਂ ਚੁੱਭਦੀਆਂ। ਤਾਂ ਉਹ ਕੀ ਕਰਦਾ, ਨੀਚੇ ਨਾ ਰੁੱਗ ਭਰ ਕੇ ਐਵੇਂ ਕੱਢਦਾ ਜਦੋਂ ਬਾਹਰ, ਤਾਂ ਨਾਲ ਚਿੱਕੜ ਜਿਹਾ ਵੀ ਬਾਹਰ ਆ ਜਾਂਦਾ। ਤਾਂ ਦੇਖਦਾ ਉਸ ਦੇ ਵਿੱਚ ਕੁਛ ਲੱਕੜਾਂ ਹੁੰਦੀਆਂ ਤੇ ਕੁਛ ਚਿੱਕੜ ਦੇ ਨਾਲ ਨਾ ਉਹ ਹੁੰਦਾ, ਚੂਨਾ ਹੁੰਦਾ। ਉਹ ਉਹ ਜਗ੍ਹਾ 'ਤੇ ਚੂਨਾ ਬਹੁਤ ਹੁੰਦਾ ਮਿੱਟੀ 'ਚ, ਤੇ ਉਹ ਚੂਨਾ ਵੀ ਐਵੇਂ ਨਾਲ ਆ ਜਾਂਦਾ। ਤਾਂ ਉਸਨੂੰ ਸਮਝ ਆ ਜਾਂਦੀ ਆ ਵੀ ਇਹ ਗੱਲ ਕੀ ਆ। ਤਾਂ ਜਿਹੜਾ ਖੈਰ ਦਾ ਲੱਕੜ ਹੁੰਦੀ ਆ ਨਾ, ਉਸ ਨੂੰ ਜਦੋਂ ਚੂਨੇ ਨਾਲ ਮਿਲਾ ਕੇ ਪਾਣੀ 'ਚ ਡੁਬੋਇਆ ਜਾਂਦਾ ਨਾ, ਤਾਂ ਉਹ ਕੁਛ ਸਮੇਂ ਬਾਅਦ ਪਾਣੀ ਦਾ ਰੰਗ ਲਾਲ ਹੋ ਜਾਂਦਾ ਸੀ। ਤਾਂ ਉਸਨੂੰ ਇਹ ਕਹਾਣੀ ਦਾ ਬਿਲਕੁਲ ਸਮਝ ਲੱਗ ਗਈ। ਕਹਿੰਦਾ ਵੀ ਇਸ ਦਾ ਕਾਰਨ ਕੋਈ, ਕਹਿੰਦਾ ਇੱਥੇ ਕੋਈ ਪੁਰਾਣਾ ਯੁੱਧ ਨਹੀਂ, ਕੋਈ ਖੂਨ ਖਰਾਬਾ ਨਹੀਂ, ਕੁਛ ਨਹੀਂ। ਕਹਿੰਦਾ ਵੀ ਇਹ ਤਾਂ ਖੈਰ ਦੇ ਜਿਹੜਾ ਲੱਕੜ ਆ, ਉਹ ਇੱਥੇ ਗਿਰ ਜਾਂਦੀ ਆ ਤੇ ਪ- ਚੂਨੇ ਨਾਲ ਮਿਲ ਕੇ ਇਹ ਇਸ ਦਾ ਰੰਗ ਲਾਲ ਹੋ ਜਾਂਦਾ। ਚੱਲ ਇਸ ਤੋਂ ਬਾਅਦ ਫਿਰ ਉਹ ਪੱਛਮ ਦਿਸ਼ਾ 'ਚ ਚਲਿਆ ਜਾਂਦਾ, ਜਿੱਥੇ ਮਤਲਬ ਇੱਕ ਜੰਗਲ ਦੇ ਵਿੱਚ ਇੱਕ ਬੰਜਾਰਾ ਪਰਿਵਾਰ ਗਾਇਬ ਹੋ ਗਿਆ ਸੀ। ਰਾਜਾ ਸਾਰਾ ਦਿਨ ਜੰਗਲ 'ਚ ਘੁੰਮਦਾ ਰਹਿੰਦਾ, ਦੇਖਦਾ, ਉਹਨਾਂ ਨੂੰ ਲੱਭਦਾ ਵੀ ਕਿਤੇ ਸ਼ਾਇਦ ਉਹ ਇੱਥੇ ਹੀ ਹੈ ਹੋਣਗੇ ਜੰਗਲ 'ਚ, ਵੀ ਲੋਕਾਂ ਦਾ ਕਹਿਣਾ ਵੀ ਉਹ ਗਾਇਬ ਹੋ ਗਏ। ਪਰ ਉਸਨੂੰ ਕਿਤੇ ਵੀ ਉਹ ਬੰਜਾਰਾ ਪਰਿਵਾਰ ਨਹੀਂ ਮਿਲਦਾ। ਤਾਂ ਸ਼ਾਮ ਹੋਣ ਲੱਗਦੀ ਆ, ਉਸ ਦੀ ਨਿਗਾਹ ਇੱਕ ਘਾਹ ਫੂਸ ਵਾਲੀ ਇੱਕ ਝੌਂਪੜੀ 'ਤੇ ਪੈ ਜਾਂਦੀ ਆ। ਜਦੋਂ ਉਹ ਝੌਂਪੜੀ 'ਚ ਜਾ ਕੇ ਦੇਖਦਾ ਤਾਂ ਉਸ ਨੂੰ ਲੱਗਦਾ ਵੀ ਇਹ ਝੌਂਪੜੀ ਸ਼ਾਇਦ ਉਹਨਾਂ ਦੀ ਹੋਵੇ, ਤਾਂ ਵੀ ਸ਼ਾਇਦ ਉਹਨਾਂ ਦੀ, ਜਿਹੜੇ ਬੰਜਾਰੇ ਆ ਉਹਨਾਂ ਦੀ ਹੋਏਗੀ ਇਹ। ਤਾਂ ਉੱਥੇ ਜਾ ਕੇ ਦੇਖਦਾ ਤਾਂ ਉਸ ਨੂੰ ਝੌਂਪੜੀ 'ਚ ਕੁਛ ਵੀ ਇਹੋ ਜਿਹੀ ਇਨਸਾਨਾਂ ਵਾਲੀ ਚੀਜ਼ ਨਹੀਂ ਮਿਲਦੀ, ਬਿਲਕੁਲ ਸਾਫ਼ ਹੁੰਦੀ ਆ ਝੌਂਪੜੀ, ਖਾਲੀ। ਤਾਂ ਉਹ ਉੱਥੇ ਹੀ ਬਹਿ ਜਾਂਦਾ ਉਸ ਝੌਂਪੜੀ 'ਚ, ਰਾਤ ਹੋਣ ਦਾ ਇੰਤਜ਼ਾਰ ਕਰਦਾ ਵੀ ਜਦੋਂ ਰਾਤ ਹੋਊਗੀ ਤਾਂ ਮੈਨੂੰ ਪਤਾ ਲੱਗੂਗਾ ਵੀ ਆਵਾਜ਼ਾਂ ਆਉਂਦੀਆਂ ਜਾਂ ਨਹੀਂ ਆਉਂਦੀਆਂ। ਤਾਂ ਰਾਜਾ ਬੈਠਾ ਰਹਿੰਦਾ, ਬੈਠੇ ਬੈਠੇ ਉਸਦੇ ਹੌਲੀ ਹੌਲੀ ਰਾਤ ਹੋ ਜਾਂਦੀ ਆ। ਤਾਂ ਰਾਤ ਹੁੰਦੀ ਆ, ਜਦੋਂ ਰਾਤ ਹੁੰਦੀ ਆ ਤਾਂ ਇੱਕ ਨਾ ਬੱਚਿਆਂ ਦੇ ਰੋਣ ਦੀ ਆਵਾਜ਼ ਆਉਂਦੀ ਆ। ਉਹ ਰਾਜਾ ਇੱਕਦਮ ਚੁਕੰਨਾ ਜਿਹਾ ਹੋ ਜਾਂਦਾ ਵੀ ਕਿੱਥੋਂ ਆਵਾਜ਼ ਆਈ ਆ। ਤਾਂ ਜਦੋਂ ਬੱਚਿਆਂ ਦੇ ਰੋਣ ਦੀ ਆਵਾਜ਼ ਆਉਂਦੀ ਆ, ਰਾਜਾ ਉਸੇ ਦਿਸ਼ਾ ਵੱਲ ਨੂੰ ਤੁਰ ਪੈਂਦਾ ਵੀ ਮੈਂ ਦੇਖਦਾ ਜਾ ਕੇ ਵੀ ਕਿੱਧਰੋਂ ਕਿਹੜੇ ਬੱਚੇ ਰੋ ਰਹੇ ਆ ਇਹ। ਤਾਂ ਜਿਉਂ ਜਿਉਂ ਉਹ ਜਾਈ ਜਾਂਦਾ, ਆਵਾਜ਼ ਦੂਰ ਦੂਰ ਜਾਈ ਜਾਂਦੀ ਆ। ਤਾਂ ਅੱਗੇ ਜਾਂਦਾ ਤਾਂ ਇੱਕ ਔਰਤ ਦੀ ਰੋਣ ਦੀ ਆਵਾਜ਼ ਵਾਂਗੂ ਇੱਕ ਆਵਾਜ਼ ਆਉਂਦੀ ਆ। ਤਾਂ ਉਹ ਹੋਰ ਵੀ ਹੈਰਾਨ ਹੋ ਜਾਂਦਾ ਵੀ ਵੀ ਇਹੋ ਜਿਹੀ ਆਵਾਜ਼ ਕਿੱਥੋਂ ਆ ਰਹੀ ਹੈ ਇਹ। ਰਾਜਾ ਅੱਗੇ ਅੱਗੇ ਵੱਧਦਾ ਜਾਈ ਜਾਂਦਾ, ਜਾਈ ਜਾਂਦਾ, ਕੁਛ ਸਮੇਂ ਬਾਅਦ ਅੱਗੇ ਜਦ ਜਾਂਦਾ ਨਾ, ਜਾ ਕੇ ਜਿਹੜੀ ਆਵਾਜ਼ ਆ ਉਹ ਬਿਲਕੁਲ ਬੰਦ ਹੋ ਜਾਂਦੀ ਆ। ਤਾਂ ਉਸੇ ਦਿਸ਼ਾ ਵਿੱਚ ਜਾਈ ਜਾਂਦਾ ਰਾਜਾ ਵੀ ਜਿਸ ਦਿਸ਼ਾ 'ਚ ਆਵਾਜ਼ ਆ ਰਹੀ ਹੁੰਦੀ ਆ।
ਤਾਂ ਅੱਗੇ ਜਾ ਕੇ ਦੇਖਦਾ, ਕੀ ਦੇਖਦਾ, ਇੱਕ ਨਾ ਮਾਦਾ ਭਾਲੂ ਹੁੰਦੀ ਆ ਜਿਹੜੀ ਆਪਣੇ ਬੱਚਿਆਂ ਨੂੰ ਲੈ ਕੇ ਬੈਠੀ ਹੁੰਦੀ ਆ। ਤਾਂ ਰਾਜੇ ਨੂੰ ਸਮਝ ਆ ਜਾਂਦੀ ਆ ਵੀ ਇਹੀ ਜਿਹੜੀ ਆ ਔਰਤ ਦੀ ਤੇ ਬੱਚਿਆਂ ਦੀ ਆਵਾਜ਼ ਕੱਢਦੇ ਆ। ਜਿਹੜੀ ਭਾਲੂ ਹੁੰਦਾ, ਇਹ ਜਦੋਂ ਰੋਂਦਾ ਨਾ ਤੇ ਔਰਤ ਵਰਗੀ ਆਵਾਜ਼ ਆਉਂਦੀ ਆ। ਜਦੋਂ ਇਸ ਦੇ ਬੱਚੇ ਜਿਹੜੇ ਛੋਟੇ ਛੋਟੇ ਉਹ ਰੋ ਰਹੇ ਸੀ ਤਾਂ ਉਹ ਐਂ ਲੱਗਦਾ ਸੀ ਵੀ ਜਿਵੇਂ ਕਿਸੇ ਦੇ ਜਵਾਕ ਰੋ ਰਹੇ ਹੋਵੇ। ਰਾਜੇ ਨੂੰ ਸਾਰੀ ਕਹਾਣੀ ਸਮਝ ਲੱਗ ਜਾਂਦੀ ਆ ਤੇ ਉਹ ਵਾਪਸ ਮੁੜ ਜਾਂਦਾ। ਜਦੋਂ ਇਹ ਗੱਲ ਆ ਤਾਂ ਉਸ ਨੂੰ ਸਮਝ ਲੱਗ ਜਾਂਦੀ ਹੈ ਵੀ ਆਵਾਜ਼ ਕਿਸ ਦੀ ਤੇ ਕਿਉਂ ਆ ਰਹੀ ਆ। ਫਿਰ ਉਹ ਲੱਭਦਾ ਵੀ ਜਿਹੜਾ ਬੰਜਾਰਾ ਪਰਿਵਾਰ ਆ ਵੀ ਉਹ ਕਿੱਥੇ ਗਿਆ। ਤਾਂ ਉਹ ਲੱਭਦਾ ਲੱਭਦਾ ਜੰਗਲ ਦੇ ਪਾਰ ਚਲਾ ਜਾਂਦਾ। ਤਾਂ ਉੱਧਰੋਂ ਕੀ ਹੋ ਜਾਂਦੀ ਆ, ਦਿਨ ਸਵੇਰ ਹੋ ਜਾਂਦੀ ਆ, ਦਿਨ ਚੜ੍ਹ ਜਾਂਦਾ। ਜਦੋਂ ਪਾਰ ਜਾਂਦਾ ਤਾਂ ਦੇਖਦਾ ਉਹ ਇੱਕ ਝੌਂਪੜੀ ਵਿੱਚ ਇੱਕ ਛੋਟਾ ਜਿਹਾ ਪਰਿਵਾਰ ਹੁੰਦਾ, ਤਾਂ ਉਹ ਉਹ ਉਹੀ ਬੰਜਾਰੇ ਹੁੰਦੇ ਆ। ਤਾਂ ਉਹਨਾਂ ਨੂੰ ਰਾਜਾ ਜਾ ਕੇ ਪੁੱਛਦਾ ਵੀ ਕੀ ਕਾਰਨ ਆ ਵੀ ਤੁਸੀਂ ਇੱਥੇ ਕਿਉਂ ਰਹਿਣ ਲੱਗ ਗਏ? ਤਾਂ ਉਹਨਾਂ ਨੇ, ਬੰਜਾਰਾ ਪਰਿਵਾਰ ਹੁੰਦਾ ਜਿਹੜਾ, ਉਹ ਦੱਸਦੇ ਆ, ਕਹਿੰਦੇ ਵੀ ਜਦ ਤੋਂ ਕਹਿੰਦਾ ਇਹ ਜੰਗਲ ਵਿੱਚ ਭਾਲੂ ਆਏ ਆ, ਕਹਿੰਦਾ ਵੀ ਇਹ ਸਾਡੇ ਤੇ ਹਮਲਾ ਕਰਨ ਲੱਗ ਗਏ ਸੀ, ਵੀ ਇਸ ਕਰਕੇ ਅਸੀਂ ਛੱਡ ਕੇ ਜੰਗਲ ਛੱਡ ਕੇ ਅਸੀਂ ਬਾਹਰ ਆ ਗਏ। ਤਾਂ ਸਾਰੀ ਕਹਾਣੀ ਰਾਜੇ ਨੂੰ ਸਮਝ ਆ ਜਾਂਦੀ ਆ। ਤਾਂ ਉਹ ਪਿੰਡ ਵਾਲਿਆਂ ਨੂੰ ਸਮਝਾ ਜਾਂਦਾ ਵੀ ਇੱਥੇ ਕੋਈ ਭੂਤ ਪ੍ਰੇਤ ਨਹੀਂ, ਕੋਈ ਕੁਛ ਨਹੀਂ, ਵੀ ਇੱਥੇ ਤਾਂ ਇੱਕ ਜਿਹੜੇ ਭਾਲੂ ਆ ਉਹ ਰਾਤ ਨੂੰ ਰੋਂਦੇ ਆ, ਵੀ ਤਾਂ ਕਰਕੇ ਤੁਹਾਨੂੰ ਲੱਗਦਾ ਵੀ ਔਰਤਾਂ ਤੇ ਬੱਚਿਆਂ ਦੀਆਂ ਆਵਾਜ਼ਾਂ ਆਉਂਦੀਆਂ। ਤਾਂ ਵਿਕਰਮਾਦਿੱਤਿਆ ਜਿਹੜਾ ਉਹ ਆਪਣੇ ਗੁਰੂ ਲਵੇ ਆ ਜਾਂਦਾ, ਗੁਰੂ ਨੂੰ ਚਾਰੇ ਸਵਾਲਾਂ ਦੇ ਜਵਾਬ ਦਿੰਦਾ। ਤਾਂ ਗੁਰੂ ਬੜਾ ਖੁਸ਼ ਹੋ ਕੇ ਕਹਿ ਦਿੰਦਾ ਵੀ ਅੱਜ ਤੋਂ ਤੂੰ ਪੂਰਾ ਯੋਧਾ ਬਣ ਗਿਆ, ਵੀ ਤੂੰ ਹਰ ਇੱਕ ਮੁਸ਼ਕਲ ਦਾ ਹੱਲ ਆਪ ਲੱਭ ਸਕਦਾ। ਸੋ ਦੋਸਤੋ, ਇੱਥੇ ਕਹਾਣੀ ਖਤਮ ਹੁੰਦੀ ਆ। ਜੇ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।